ਉਹ ਤੇਲ ਆਹ ਮਸ਼ੀਨ ਤੇ ਰੱਖ ਦੋ। ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤਾਂ ਆਪਣਾ ਜੀ ਅੱਜ ਦਾ ਵਲੌਗ ਹੈ ਕਿ ਆਪਣੀ ਅੱਜ ਕੰਬਾਈਨ ਦੀ ਤਿਆਰੀ ਹੋ ਰਹੀ ਹੈ ਅੱਜ, ਤੇ ਸਮਾਨ ਸਮੂਨ ਵਗੈਰਾ ਰੈਡੀ ਕੀਤਾ ਪਿਆ ਕੰਬਾਈਨ ਤੇ ਆਪਣੀ ਦੇ। ਪੂਰਾ ਗੇੜਾ ਗੂੜਾ ਪਾਣ ਡਿਆ। ਚੱਲ ਚੱਲ ਚੱਲ, ਲਾ ਦੇ ਲਾ ਦੇ ਬੈਲਟ ਹੀ ਏ। ਰੇਹ ਕਰ ਰੇਹ ਕਰ। ਚੱਲ ਚੱਲ। ਦੇਖੋ ਜੀ, ਪੂਰਾ ਕੰਮ ਤਸੱਲੀ ਬਖਸ਼ ਹੋ ਗਿਆ। ਸਾਹਮਣੇ ਦਸ਼ਮੇਸ਼ ਵੀ ਤਿਆਰ ਹੈ, ਪੂਰਾ ਰੈਡੀ ਹੈ। ਬਾਈ ਉੱਪਰ ਖੜਾ। ਨਾਲੇ ਕਟਰ ਪਿੱਛੇ ਪਾ ਲਈਏ, ਪਿੱਛੇ ਜਾਣ ਦੇ।
ਪੱਥਰ ਜਗ੍ਹਾ ਨਹੀਂ ਕਰ ਲੈ।
ਚੱਲ ਚੱਲ। ਬਸ
ਉਹਨਾਂ ਨੂੰ ਆਵਾਜ਼ ਮਾਰੀ।
ਆ ਜਾ ਓਏ। ਕਿੰਨੇ ਜਣੇ ਜੀ? ਆਇਆ ਆਇਆ, ਸ਼ੇਰ ਬਣ ਸ਼ੇਰ। ਚੱਲ ਚੱਲ ਚੱਲ। ਬੰਦਾ ਵੇਖ ਕੇ ਵੀ ਵੀਡੀਓ ਬਣ ਰਹੀ ਹੈ, ਵਾਲ ਵਾਲ ਹੱਥ ਫੇਰ ਲੱਗ ਗਿਆ। ਕਟਰ ਪਿੱਛੇ ਪਾ ਕੇ ਤੇ ਬਸ ਆਪਾਂ ਕੱਲ ਵਾਹਿਗੁਰੂ ਕਿਰਪਾ ਕਰਨ, ਕੱਲ ਨਹੀਂ ਪਰਸੋਂ ਆਪਾਂ ਮਸ਼ੀਨ ਚ, ਯਾਨੀ ਕਿ ਜਦੋਂ ਹੀ ਪਹੁੰਚ ਗਏ ਉਦੋਂ ਹੀ ਮਸ਼ੀਨ ਆਪਾਂ ਚਾਲੂ ਕਰ ਦੇਣੀ ਆ। ਅੱਗੋਂ ਫੋਨ ਆ ਰਿਹਾ ਡਾ ਕਿ ਜਲਦੀ ਆ ਜਾਓ। ਕਮਾਓ ਅੱਛਾ, ਪਾ ਹੱਥ ਅੱਗੋਂ ਨਾ ਹੱਥ ਪਾਈ ਹੱਥੇ, ਅੱਗੋਂ ਨਾ ਹੱਥ ਪਾਈ ਅੱਗੋਂ। ਚਲੋ ਪਾਸਿਓ ਅੱਗੋਂ, ਤੂੰ ਕੈਮਰੇ ਦੇ ਅੱਗੋਂ ਹੀ ਆ ਗਿਆ। ਗੁੱਲਾ ਕਿੱਥੇ? ਚੱਲ ਚੱਲ, ਇਧਰੋਂ ਅੱਗੋਂ ਕੈਮਰੇ ਦਾ ਆ ਜਾਣਾ ਜਿੱਥੇ ਹੋਈਏ।
ਥੋੜੀ ਜਗ੍ਹਾ ਕਰ ਇਹਨੂੰ।
ਪਿੱਛੇ ਕਰਾ ਮਾੜੀ ਜੀ, ਕਰਾ ਕਰਾ ਬਸ। ਅੱਗੇ ਕਰ, ਡਾਈ ਲਾਈਏ।
ਤੇ ਹੋ ਗਈ ਜੀ ਤਿਆਰੀ ਆਪਣੀ ਪੂਰੀ, ਦਸ਼ਮੇਸ਼ ਵੀ ਪੂਰੀ ਫੁੱਲ ਤਿਆਰ ਹੈ। ਤੇ ਬੰਦਿਆਂ ਨੂੰ ਕੱਪੜਾ ਮਾਰਨ ਲਾਇਆ ਸੀ ਤੇ ਕੱਪੜਾ ਵੇਖੋ ਇਹਨਾਂ ਦਾ ਕਿਵੇਂ ਵੱਜਿਆ। ਆ ਦੇਖੋ ਜੀ, ਤੁਹਾਨੂੰ ਕੱਪੜਾ ਦਿਖਾਉਂਦੇ ਮਸ਼ੀਨ ਤੇ ਬਹੁਤ ਤਰੀਕੇ ਦਾ ਮਾਰਿਆ ਇਹਨਾਂ ਨੇ। ਆ ਦੇਖੋ ਮਿੱਟ ਵੇਖੋ ਉਵੇਂ ਉੱਪਰ ਖੜਿਆ ਮਸ਼ੀਨ ਦੇ। ਕੱਪੜਾ ਮਾਰਨ ਦਾ ਬਹੁਤ ਵਧੀਆ ਤਰੀਕਾ ਇਹਨਾਂ ਕੋਲੇ। ਇੱਥੇ ਖੜਾ ਦੇ,
ਆ ਬਾਰੀ ਲਾਣੀ ਉਰਾ ਜਰਾ। ਬੰਦ ਕਰ ਦੇ,
ਬੰਦ ਕਰ ਦੇ ਇੱਥੇ,
ਆ ਤਿੰਨ ਨਾਟ ਰਹਿੰਦੇ ਨੇ ਕਰਨੇ ਪਾਉਣ ਦੇ।
ਕਸੋ ਫਿਰ ਪਾਓ।
ਆ ਤੇਲ ਕਹਿੰਦੀ ਰੱਖ ਦਿਓ ਯਾਰ।
ਪਲਟਾ ਇਹਦਾ ਕਿੱਥੇ ਗਾ? ਹਾਂ, ਐਂ ਕਰੋ ਨਾਟ ਲਿਆਓ ਤਿੰਨ ਜਿਹੜੇ ਪਾਉਣ ਵਾਲੇ, ਜਾਈ ਜਾ ਲਿਆ ਲੱਭ ਕੇ
ਇਹ ਉਧਰ ਰੱਖਣੀ ਹੈ, ਉਧਰ ਗੁਟਕਾ ਪੰਮਾ ਵੱਡਾ।
ਲਿਆ ਲਿਆ ਲਿਆ। ਇਹਨੂੰ ਸਟਾਰਟ ਕਰਕੇ ਇਹਦਾ ਮੋਟਰਸਾਈਕਲ ਟਕਾ ਰੱਖੀ ਉੱਤੇ।
ਤੇਰਾ ਗੈਲਨ ਨਹੀਂ ਰੱਖੀ ਕੱਢਣਾ ਪੈਣਾ, ਉਹ ਅੱਗੇ ਵੱਡਾ ਰੱਖ।
ਕਿਹੜੀ ਗੱਲ ਆ? ਰੱਖੋ ਇਹਦੇ ਤੇ। ਆਹ ਖੋਲ, ਇੱਕ ਪੱਟੀਆਂ ਨਾਲ ਬੰਨ ਲਾ। ਪੱਟੀਆਂ ਕਿੱਥੇ ਨੇ? ਬੱਲ ਲਿਆਓ ਬੱਬੂ, ਆ ਲਵਾ ਦੇ ਨਾੜਾ, ਫਿਰ ਗੱਲਾਂ ਲੱਗਾ ਰਹੇ ਜਿੱਥੇ ਮਰਜ਼ੀ ਲਾਈ ਰੱਖੀ ਫੋਨ ਮਸ਼ੀਨ ਵਿੱਚ ਬਹਿ ਕੇ। ਆ ਕਰਾ ਦੇ ਇਹਨਾਂ ਕੋ, ਆ ਲਵਾ ਦੇ।
ਮਾਂ ਤੇਰੇ
ਆ ਨਾੜ ਤਾਂ ਲਾ ਕੱਸ ਦੇ ਉਹਨੂੰ ਨਾ, ਉਹਨੂੰ ਨੀ ਪਤਾ ਲੱਗਣਾ ਨਾਟ ਕਿੱਥੇ ਪਏ ਨੇ। ਕਿੰਨੇ ਨੰਬਰ? ਤੇਰਾਂ ਨੰਬਰ ਸੀ ਉਹ ਵੇਖ।
ਆ ਬਾਲਟੀ ਹੁੱਕੇ ਰੱਖ ਨਾ, ਡੱਬੇ ਦੇ ਵਿੱਚ ਹੋਣੇ ਡੱਬੇ ਦੇ।
ਬਾਲਟੀ ਸੇ ਬੰਨ ਦਿੰਨੇ ਕਿਸੇ ਨਾਲ, ਟੈਨਸ਼ਨ ਲੈਣੀ।
ਉਰੇ ਲੈ, ਹਾਲਾ ਡੱਬਾ ਹੀ ਲੈ ਇੱਥੇ।
ਕੀ ਆਂਦਾ? ਡੱਬਾ ਨੀ ਲੱਭਦਾ ਉਹਨੂੰ।
ਗਈ ਉੱਥੇ ਹੀ ਰੱਖੀ ਤਾਂ ਅੱਗੇ ਵੀ ਅੱਗੇ ਕਿਹੜਾ ਹੋਰ ਕਿਤੇ ਰੱਖੀ ਦਾ ਬਾਲਟੀ ਵਿੱਚ ਹੱਡ ਉੱਥੇ ਰੱਖੀ ਤਾਂ ਅੱਗੇ ਵੀ
ਕੀ ਆਂਦਾ?
ਇਹਨਾਂ ਦੱਸੋ ਡੱਬੇ ਕਿਹੜੇ ਨੇ ਨਟਾਂ ਵਾਲੇ?
ਗਈ ਨਹੀਂ ਵੇ
ਹਾਂ, ਰੱਖੇ ਤੁਸੀਂ ਜਿਹਦੇ।
ਪੱਤੀ ਪੇ ਕਰ ਲਾ ਹੱਥ ਪੱਟ ਕੇ।
ਇਹ ਆਂਦਾ ਦੁਕਾਨ, ਇਹ ਆਂਦਾ ਦੁਕਾਨ ਵਾਲੇ ਡੱਬੇ ਖਰੇ ਤੇ ਜਿਹੜੇ ਲੂਣ ਮਿਰਚ ਲਾਉਣਗੇ ਹਨਾ, ਇੰਨੇ ਨੇ ਮਸਾਲੇ ਵਾਲੇ।
ਗਰੀਸ ਹੈਗਾ।
ਪਿੱਛੋਂ ਸਮਾਨ ਲਾ ਲਿਆ ਜੇ।
ਇੱਧਰ ਭਾਵੇਂ ਘਾਟ ਹੋ ਜਾ।
ਇੱਕ ਪੰਮਾ ਜਿਹੜਾ ਕਵਾੜ ਵਾਲਾ ਤੁਹਾਡੇ ਗੱਟਾ ਪਲਟਾ ਹੈ ਹਨਾ, ਉਹਦੇ ਬੈਰਿੰਗ ਖਰਾਬ ਨਿਕਲੇ ਨਾ।
ਮੋਟਰਸਾਈਕਲ ਕਿੱਥੇ ਆ
ਕੀ
ਟਾ ਨਿੱਕਾ
ਹੈਂ?
ਉਹਦੇ ਬੱਬੂ ਬੈਰਿੰਗ ਵੇਖੀ ਖਰਾਬ, ਇੱਥੇ ਪਾਣਾ ਅੱਗੇ, ਇਹਦੇ ਚ ਪਾਣਾ, ਉਰਾ ਇੱਥੇ ਪਾਉਣਾ, ਇਹਦੇ ਚ ਪਾਣਾ ਬੈਰਿੰਗ ਇੱਥੇ ਲਿਆ ਵੀ ਲੱਭ ਕੇ।
ਮੋਟਰਸਾਈਕਲ ਕਿੱਥੇ ਗਾ?
ਉਹ ਹੈਗਾ ਅਸੀਂ ਆਪਾਂ ਮੈਨੂੰ ਪਤਾ ਹੀ।
ਏਦਾਂ ਨਾਲ ਥੋੜਾ ਆਉਂਦਾ ਵੀ ਜਿੱਦਾਂ ਚੱਕੀ ਫਿਰਨਾ,
ਉਹ ਹੁਣ ਸਤਾਰਾਂ ਦੇ
ਉਹਨੂੰ ਕੀ ਪਤਾ ਸਾਰਾ ਨਟ ਕਢਾਉਂਦਾ ਕੌਣ ਆਂਦਾ, ਹੱਥ ਹੀ ਆਂਦਾ। ਛੋਟੇ ਨਟ ਲੱਭ। ਤੂੰ ਕਿੰਨੇ ਸੇਨ ਲਾਏ ਅੱਗੇ ਮਸ਼ੀਨ ਤੇ? ਸਹੀ ਦੱਸੀ, ਝੂਠ ਨਾ ਮਾਰੀ।
ਤਿੰਨ ਸੀ ਨੇ ਲਾਏ ਨੇ
ਨਹੀਂ ਲਾਏ ਤੂੰ ਤਿੰਨ ਲਾਇਆ ਨੇ ਫਿਰ ਤੇ ਨਟ ਪਾ ਲੱਗ ਨਟ ਇੱਥੇ ਕਿਹੜਾ ਪੈਣਾ, ਇੱਥੇ ਕਿਹੜਾ ਪੈਣਾ,
ਤੇ ਰੱਖੇ ਹੀ ਪੰਮੇ ਨੂੰ, ਮੈਨੂੰ ਕੀ ਪਤਾ। ਪਲਟ ਤੇ ਕੋਈ ਚੱਕਰ ਮੂੰਹ ਹੀ ਲਾਵਾਂ ਦੇ।
ਉਹ ਵਿੱਚ ਤੂੜੀ ਵੁੰਝੇਗਾ ਫਿਰ ਹਾਰੀ। ਤਾਂ ਇਹ ਤਾਂ ਇਹੀ ਤਾਂ ਪਤਾ ਲੱਗਦਾ ਤੂੰ ਮਸ਼ੀਨ ਤੇ ਕਿੰਨੇ ਸੇਨ ਲਾਈ।
ਸੱਚੀ
ਇਵੇਂ ਤਾਂ ਤੂੜੀ ਵਿੱਚ ਬਲੇਡ ਗਿਆ, ਉਹ ਗੱਟਾ ਪੈਚਾ ਚੁੱਕ ਲੈਣ ਦੇ ਵਿੱਚ ਨਟ ਪਲਟਣੇ ਜਾ। ਉਹ ਪਿਆ
ਆ ਬਰੰਗ ਵੇਖ, ਆ ਪਾ ਦਈਏ। ਆ ਵੇਖੀ
ਕੀ ਇਹ ਪਾ ਦੇ, ਇਹ ਕੱਢ ਲੈ ਮਕੈਨਿਕ ਵਾਲੇ ਕਰੀਏ, ਪਾ ਦੇ ਅੱਗੇ ਬੈਰਿੰਗ ਕਿੱਲ ਪੈਣਾ ਉੱਤੇ, ਹਾ ਲਾ ਲਾ।
ਪੈ ਯਾਰ
ਹਾਂ, ਬੈਰਿੰਗ ਤਾਂ ਪੈ ਹੀ ਜਾਣਾ, ਖੁੱਲਾ ਨਾ ਹੋਵੇ ਬੈਰਿੰਗ। ਕਿਵੇਂ
ਕੀ ਲੈ ਤਿੰਨ ਲੱਗਣੇ ਨੇ,
ਇਹ ਛੋਟਾ ਕੋਈ ਨਹੀਂ ਹੈਗਾ ਬੈਰਿੰਗ, ਜਿਵੇਂ ਵਜਾ ਨਾ ਲਈ ਸੱਟ ਇਹਨੂੰ ਗੁੱਲੀ ਨੂੰ ਪਿੱਛਾ ਠੋਕ ਥੋੜੀ ਨਾਲ।
ਥੋੜੀ ਥੋੜੀ ਫੜਾਵੀਂ ਤੂੰ ਆਈ।
ਆਹ ਮੋਟਰਸਾਈਕਲ ਦਾ ਦੋ ਸਾਨੂੰ।
ਹਾਂ, ਮੋਟਰਸਾਈਕਲ ਮੋਟਰਸਾਈਕਲ ਲੱਦ ਨੇੜੇ ਲਿਆਵੇਂਗਾ ਫਿਰ ਲਦੀਚਣਾ, ਐਵੇਂ ਇੰਨੀ ਦੂਰ ਥੋੜਾ ਦਿੰਦਾ ਪਿਆ।
ਮੋਟਰਸਾਈਕਲ ਨੇੜੇ ਹੀ ਹੈ, ਟੈਨਸ਼ਨ ਆ ਤੂੰ ਨੇੜੇ।
ਲਿਆ ਨੇੜੇ
ਦੋ ਫਲਾਂਗਾ ਮੋਟਰਸਾਈਕਲ ਨੀਗਾ ਆਪਣੇ ਦਾ ਕਿੱਥੇ ਗਾ?
ਤੇ ਲੈ ਗਿਆ ਐ।
ਦੂਜਾ ਮੋਟਰਸਾਈਕਲ ਕਿੱਥੇ?
ਉਹ ਵੀ ਇੱਥੇ ਬਾਰੀ ਕੋਈ ਲੈ ਨਾ ਗਿਆ ਕਿਤੇ ਪੱਠੇ ਵੱਢਣ ਗਿਰਦਰ ਨਾ ਲੈ ਗਿਆ ਵੇ।
ਅਨਾਰ ਪਾਓ ਪਾਓ ਜੋ
ਇੱਕ ਆਪਣਾ ਵੀ ਲੱਭ ਲੈ ਨਟ ਖਰਾਬ ਹੈ।
ਇੱਥੇ ਪਿਆ
ਹੂੰ ਆਪਣ ਮੋਟਾ ਪਾਣਾ ਪੈਣਾ।
ਮੋਟਰਸਾਈਕਲ ਲੱਦਣਾ ਕਿ ਨਹੀਂ ਆਪਾਂ ਇਹ?
ਉਹ ਇੱਕ ਪਿਆ ਆ ਆ ਜਿਹੜਾ ਆ ਆ ਆ ਪਿਆ ਆ ਆ ਵੇਖੀ ਕਿੰਨਾ ਖੁੱਲਾ ਐ ਤਾਂ ਪਰਾ ਪਰੂਵੇਂ ਵਲਿਆ ਪਿਆ।
ਮੋਰ
ਫੀਡਰ ਚੈਨਲ ਤਾਂ ਵੇਖੀ ਕੋਈ ਨਹੀਂ ਬੈਰਿੰਗ ਬੂਰਿੰਗ ਹੈ ਬੱਬੂ, ਉੱਥੇ ਵੇਖ ਲਾਂਗੇ ਜਦੋਂ ਵਿਹਲੇ ਹੋਏ।
ਇਹ ਹੁਲਾਂ
ਆ ਫੀਡਰ ਚੈਨਲ ਬੈਰਿੰਗ ਉਹ ਉਦੋਂ ਬਾਅਦ ਕਿੰਨੀ ਮਸ਼ੀਨ ਚੱਲ ਗਈ ਏ, ਹੌਲੀ ਆਏ ਪਾੜ ਜਾਣੇ ਉਹ ਫਿਰ ਹਮਾਨ ਖਿਲਰਦਾ ਨਾ ਰਾਜ, ਫਾਇਦਾ ਕੀ ਏ?
ਕੌਣ ਕਬੂਤਰ ਆ ਜਾਂਦੇ ਨੇ।
ਇਹ ਲੰਮਾ ਹੈ, ਇਹ ਨਹੀਂ ਉਤਰਾਣਾ। ਆ ਲਿਆ ਤੂੰ, ਕੁਛ ਨਹੀਂ ਹੁੰਦਾ, ਆ ਹੀ ਲਿਆ ਤੂੰ, ਆਹ ਹੀ ਪਾ। ਉਹ
ਇੰਨਾ ਖੁੱਲਾ ਹਾਂ ਲਾ ਲੈ।
ਛੋਟਾ ਵੇਖ ਲਈਏ, ਉਹਨਾਂ ਕੋਲ ਪੁਰਾਣਾ ਵੇਖ ਲੈਣੇ, ਮੈਂ ਵੇਖ ਕੇ ਆਵਾਂ।
ਇਧਰ ਆ ਕੋਈ ਬੈਰਿੰਗ ਨੂੰ ਪਿਆ ਤੇਰੇ ਕੋਲ ਪੁਰਾਣਾ ਸੱਤ ਸੱਤ ਨੰਬਰ ਹੈ। ਗੋਰੀ,
ਉਹਨੇ ਰੇਟ ਵੱਢਣਾ ਹੈ।
ਕਿਹੜਾ ਕਿਹੜਾ ਕਰਨਾ?
ਓ ਗੋਰੀ, ਓ ਗੋਰੀ, ਇੱਧਰ ਆ।
ਕਾਈ ਮਾਸਟਰ ਕਰ ਲੈ।
ਹਾਂਜੀ,
ਉਹ ਇੱਕ ਬੈਰਿੰਗ ਹੈ ਪੁਰਾਣਾ, ਵੇਖੀ ਯਾਰ, ਖਰਾਬ ਜਿਹਾ ਕੱਢਾ ਕੋਈ।
ਥੋੜਾ ਜਿਹਾ ਬਾਹਰ ਪਏ ਲਾਏ ਬੁੱਟੇ
ਮਕੈਨੀਕਲ ਚ ਪਾਣਾ, ਵੇਖੀ ਮਾੜਾ ਜਿਹਾ।
ਪੈਰ ਆਪਣਾ ਮਾੜਾ ਹੈ ਉਹ।
ਮੇਰਾ ਬਾਹਰ ਪੈ ਮੈਂ ਲੈ ਪਰ ਲੈ ਜਾਓ।
ਕਿੱਥੇ ਪਿਆ? ਕੋਈ ਨਹੀਂ ਲਗਾਇਆ, ਕੋਈ ਨਹੀਂ ਲਗਾਇਆ।
ਹਾਂ,
ਹੋਰ ਦੇ ਕੋਈ ਲੱਭ ਕੇ ਪੁਰਾਣਾ ਬੈਰਿੰਗ ਹੈ ਕੁਆੜ ਵਾਲੇ ਜਿਹਦੇ ਚ ਕੱਢਾ ਸਮਾਨ।
ਪੁਰਾਣਾ ਪੈ ਉਹ ਉਹ ਕੁਆੜ ਬਿੱਟੂ ਨੂੰ ਪਤਾ ਐਵੇਂ ਆਖਿਆ ਮੈਂ।
ਹਾਂ, ਕੀ ਹੱਥ ਕਾਲੇ ਹੋਣ ਦਾ ਤੇਰੇ, ਹੱਥ ਕਾਲੇ ਹੋਣ ਦਾ ਮਾਰਾ ਨੇ ਹੱਥ ਮਾਰਦਾ।
ਨਹੀਂ ਨਹੀਂ, ਸੌ ਲੱਗ ਸੌ ਲੱਗੇ ਗੁਰੂ ਹੋਰ ਦੱਸਣਾ, ਸੌ ਲੱਗੇ ਯਾਰ ਬਿੱਟੂ ਹੋਰ ਦੱਸਣਾ ਯਾਰ, ਬਸ ਐ ਪਤੀ ਗੱਲ ਕਿ ਉਹ ਤਾਂ ਗੱਲ ਸਹਿਮਤ ਮੈਂ ਅਗਲਾ ਯਾਰ ਲਾ ਕੇ ਆਖੇ ਠੀਕ ਕੋਲ ਹੋਵੇ ਤੈਨੂੰ ਪਤਾ ਹੈਗਾ।
ਉਹ ਉਹਦੇ ਮਕੈਨੀਕਲ ਚ ਪਾਣਾ ਸੀ, ਉੱਥੇ ਮੈਂ ਕਢਾ। ਅਗਲਾ ਕੌਣ ਕੀ ਆਖਦਾ?
ਉਹ ਸ਼ੀਸ਼ਣ ਯਾਰ ਤੈਨੂੰ ਪਤਾ ਤਾਂ ਹੈਗਾ, ਪਹਿਲਾਂ ਇਹ ਜਿਹਨੇ ਲੜਾਈ ਜ਼ਰੂਰ ਪਾਣੀ ਕਿਸੇ ਨਾਲ।
ਅੱਛਾ, ਇਹਦਾ ਫਿਰ ਕੱਢ ਲਈਏ ਮਸ਼ੀਨ ਦਾ।
ਲਾ ਕੇ ਦੋਦੀ ਬਾਅਦ
ਬਿੱਟੂ ਵੀਹ ਨਾ ਵੀਹ ਨਾ ਹੀ ਨਾ
ਨਹੀਂ, ਇਹ ਨਹੀਂ ਗਾ,
ਬਿੱਟੂ ਵੀਹ ਨਾ ਵੀਹ ਨਾ ਸੈਂਡ ਕਰ ਦੇ।
ਇਹ ਥੋੜਾ ਲਾ। ਮੈਂ ਤੇਰੇ ਕੋਲ ਨਹੀਂ ਪਿਆ ਕੋਈ ਪੁਰਾਣਾ ਬੈਰਿੰਗ?
ਨਹੀਂ, ਵੀਹ ਨੂੰ ਵੀਹ ਨੂੰ ਡਾਊਨਲੋਡ ਕਰਨੀ ਹੈ।
ਕਿਹੜਾ
ਉਹ ਮਕੈਨੀਕਲ ਚ ਪਾਣਾ ਯਾਰ, ਵਿੱਚ ਕਿੱਲ ਪਾਣਾ ਉੱਤੇ।
ਪੁਰਾਣਾ ਬੈਰਿੰਗ ਹੈ
ਵੇਖੀ ਗਏ ਚਾਬੀ ਕੁਆੜ ਵੀ ਤੁਸੀਂ ਜੰਦਰੇ ਲਾ ਕੇ ਰੱਖਦੇ, ਇੱਥੇ ਕਿਹਨੇ ਚੋਰੀ ਕਰਨਾ ਵੀ ਤੁਹਾਡਾ ਹੈਂ?
ਚਾਬੀ ਫੜਾ। ਨਹੀਂ, ਹੋਰ ਬੜਾ ਸਮਾਨ ਵਿੱਚ ਐ ਥੋੜੀ ਦੱਸ।
ਚੱਲ ਲਿਆ ਚਾਬੀ ਦੇ। ਇਹ ਕੁਆੜ ਜਿਹਾ ਇਕੱਠਾ ਕਰਨ ਨਹੀਂ ਜੰਦਰਾ ਲਾ ਕੇ ਰੱਖਦੇ ਨੇ।
ਨਹੀਂ ਆ ਬਾਬਾ, ਉਹ ਸਮਾਨ ਵਿੱਚੇ ਹੈਗਾ ਵੀ
ਇਹ ਵੀਡੀਓ ਹੁਣ ਤੇ ਲਾਈਏ ਕਿ ਵੀਡੀਓ
ਕਿਹੜਾ
ਜੰਦਰਾ ਤੂੰ ਤਾਂ ਲਾਣਾ ਹੀ ਹੈ।
ਬਣਾਉਣ ਚ ਲੱਗ ਪਈ ਯਾਰ।
ਹੈਂ?
ਵੀ ਕੋਈ ਚੱਕਰ ਕੋਈ ਚੱਕਰ ਬਿੱਟੂ ਯਾਰ ਉਹ ਅੱਗੇ ਨੂੰ ਵੀਡੀਓ ਫਿਰ
ਹੁਣ ਹੀ ਬਣਦੀ ਪਈ ਹੈ। ਕੀ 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 ਕੀ- ਕੀ ਚਾਹੀਦਾ?
ਰੋਕ ਰੋਕ, ਲੇਟ ਲੇਟ ਕਰਕੇ ਰੱਖਣੇ, ਜਲਦੀ ਕੱਢ।
ਨਾ ਪੱਠਾ ਵਗਦੇ ਨੇ।
ਉਹਦਾ ਭੈਣ ਦੀ ਲਾਨ ਵੀਡੀਓ ਬਣਾਵਾਂ ਦੋਣਾ।
ਗਾੜੀ ਹਾਂ ਤੁਹਾਡੇ ਗੁਰਜੀਤੇ ਨੇ ਵੇਖਣੀ, ਕਿਹੜਾ ਕਿ ਹੋਰ ਨੇ ਵੇਖਣੀ ਹੈ।
ਤੂੰ ਬੋਲੂ ਕਾਹਨੂੰ ਮੇਰੇ ਪੈਸੇ ਵੀਡੀਓ ਬਣਾਈ ਜਾ।
ਪਹਿਲੇ ਨੰਬਰ ਤੇ ਉਹਨੇ ਵੇਖਣਾ, ਪਹਿਲੇ ਉਹਨੇ ਵੇਖਣੀ ਆ। ਚੈੱਕ ਕਰੋ ਜੀ, ਹੁਣ ਵਿੱਚ ਦੇਖੋ ਕੀ ਕੁਝ ਨਿਕਲੂਗਾ।
ਸੋਨਾ।
ਨਾ ਖੁੱਲੇ ਦਾ ਭੈਣ ਦੇ ਨਿਕਲਿਆ।
ਜੰਦਰਾ ਲਾ ਕੇ ਰੱਖਾ, ਮੈਂ ਲੱਗਦਾ ਪੈਸਾ ਨਾਲ ਟੂਲ ਕਿਤੇ ਭਰੀ ਫਿਰਦੇ ਹੋ ਤੁਸੀਂ।
ਚਾਬੀ
ਪੈਸੇ ਮੈਂ ਤੇਰੇ ਕੋਲ ਲੈਣੇ ਨੇ ਤੇ ਨਾਲ ਤੁਸੀਂ ਲਈ ਜਾਂਦੇ, ਮੈਂ ਤੁਹਾਡੇ ਕੋਲ ਖਾਣਾ ਹੈ।
ਕੀ
ਪੈਸਾ ਪਾ ਤੁਹਾਡੇ ਕੋਲ ਲੈਣਾ ਹੈ।
ਕੋਈ ਗੱਲ ਨਹੀਂ, ਅਸੀਂ ਦੇ ਅਸੀਂ ਦੇ ਦਾਂਗੇ। ਇੰਨੇ ਦਿਲ ਵੀ ਕਮਜ਼ੋਰ ਨਹੀਂ ਗੇ ਸਾਡੇ, ਸਹੀ ਗੱਲ ਹੈ ਨਾ?
ਹਾਂ, ਸਹੀ ਗੱਲ।
ਆ ਇਹ ਵੀਡੀਓ ਬਣਾਈ ਨਾ ਬਾਅਦ ਇਹਨਾਂ ਦਾ ਨੋਟ ਇੱਥੇ ਹੀ
ਦਿਲ ਦਰਿਆ ਨੇ ਯਾਰਾਂ ਦੇ, ਮੱਛੀ ਵਾਂਗੂ ਤੜਫੇਂਗੀ। ਅਸੀਂ ਖੁਦ ਨੂੰ ਇੰਨਾ ਕੁ ਬਦਲਾਂਗੇ,
ਜੇ ਛੱਡ ਤਾ ਤੈਨੂੰ ਯਾਰ, ਜੇ ਤੈਨੂੰ ਛੱਡਦਾ ਤੈਨੂੰ ਯਾਰਾਂ ਨੇ ਐਂ ਵੀ ਆਖਦੇ ਮਾੜਾ।
ਪਹਿਲਾਂ ਵਰਗੇ ਵੇਖਣ ਨੂੰ ਤਰਸੇਂਗੀ। ਇਹ ਨਹੀਂ ਆਣਾ, ਖੁੱਲਾ ਦੇ।
ਇਹ ਬੈਰਿੰਗ ਨਹੀਂ ਟੁੱਟੀ ਕੋਣ ਵਾਲਾ ਫੇਰ ਪਾਇਆ ਇੱਕ
ਆਹ ਵੀ ਵੈਸੇ ਚੱਲ ਜਾਣੇ। ਕੌਣ ਜੀ ਫੜਾਵੀਂ? ਇਹ ਛੋਟਾ ਲੰਮ ਚੜਾਈ ਘੱਟ ਇਹਦੀ ਥੋੜੀ ਜਿਹੀ। ਪਲਟੀ ਲਾ ਯਾਰ, ਉਂਝ ਵੀ ਤੁਸੀਂ ਪਲਟਣਾ ਹੀ ਕੁਆੜ ਚ ਜਾ ਕੇ।
ਉਲਟਣਾ ਨਹੀਂ ਵੀਰੇ।
ਹੋਰ
ਗਰਾਰੀਆਂ ਮੇਰਾ ਪੇਜ
ਮੈਂ ਨਾ ਪੰਪ ਤੇ ਕੰਮ ਠੀਕ ਨਹੀਂ ਸੀ। ਹਾਂ, ਪੰਪ ਤੇ ਕੰਮ ਠੀਕ ਨਹੀਂ ਸੀ।
ਚਿੱਟੀ ਕੋਣ ਵੇ, ਚਿੱਟੀ ਕੋਣ ਆ ਜਿਹੜੀ
ਹਾਂ
ਨਹੀਂ, ਪੰਪ ਤੇ ਪੰਪ ਤੇ ਤਾਂ ਆਪੇ ਠੀਕ ਹੈ, ਇੱਥੇ ਹੋਰ ਨਜ਼ਾਰਾ ਵੇ।
ਡੈਕਸ਼ਨ ਥੱਲੇ।
ਠੀਕ ਆ ਜੀ, ਆਪਣਾ ਮਸਲਾ ਹੱਲ ਹੋ ਗਿਆ।
ਨਹੀਂ, ਰੋਜ਼ ਰੋਜ਼ ਮਿਲਣਾ ਥੋੜੀ ਪੰਪ ਤੇ।
ਇਹ ਤਾਂ ਹੈ। ਚਲੋ ਲੱਦ ਦੋ। ਆ ਪਾ ਉਹਨਾਂ ਚਿਰ ਇਧਰ ਆ। ਇੰਨੇ ਬੰਦੇ ਨੂੰ ਕੀ ਕਰਾਉਣਾ ਤੂੰ? ਜੇ ਬਾਹਲੀ ਗੱਲ ਹੈ ਤਾਂ ਉਹ ਵਿੱਚ ਪਾ ਲੈਂਦੇ ਬੈਰਿੰਗ।
ਮੋਟਰਸਾਈਕਲ ਲੱਭੀ ਆ ਤਾਂ ਖੁੱਲਾ ਵੀ ਉਹ ਦਿਖਾ ਵੀ ਇਹ
ਹੂੰ ਕੋਈ ਨਹੀਂ, ਇੰਨਾ ਕੁ ਤਾਂ ਖੁੱਲਾ ਆਣਾ ਹੀ ਆਣਾ। ਇੱਕ ਵਾਰੀ ਪਾਈ ਵਿੱਚ
ਆਈ ਕਮਾਲ।
ਹਾਂ, ਆ ਲੈ, ਕਿਹੜਾ ਵਰ ਗਿਆ?
ਲੱਭਾ ਕਿ ਨਹੀਂ ਕਿਸੇ
ਇੱਕ ਲੱਭਾ ਲਗਾ ਇਹ, ਉਹ ਤਾਂ ਲੰਘ ਜਾਂਦਾ ਸੀ।
ਇਹੋ ਹੀ ਇਹ, ਹੋਰ ਕਿਹੜਾ ਜਿਹੜਾ ਲੱਗਾ ਈ। ਆ ਵੇਖੋ ਇੱਥੇ।
ਉਹਦਾ ਕਿੱਧਰ ਛੱਡ ਦੇ।
ਠੀਕ ਹੀ ਹੈ ਯਾਰ ਇੰਨਾ।
ਅਜੇ ਨਹੀਂ, ਅਜੇ ਗੱਲ ਨਹੀਂ ਬਣਨੀ।
ਆ ਵੇਖ ਹੱਥ
ਅੱਛਾ, ਸਪੈਸ਼ਲ ਇੱਕ ਰੱਖ ਦੀ ਅਗਲੇ ਪਾਸੇ।
ਕਿਤੇ ਆ ਹੀ ਜਾਵੇ ਯਾਰ, ਉਹ ਤਾਂ ਨਾ ਲੰਘੇ, ਉਹ ਤਾਂ ਥੋੜਾ ਲੰਘਦਾ ਪਿਆ।
ਹੂੰ
ਉਹ ਤਾਂ ਨਹੀਂ ਲੰਘਦਾ ਪਿਛਾ ਕਰ।
ਅਜੇ ਉਹਦਾ ਚੱਕਣਾ ਪੈਣਾ ਹੋਰ ਕਟਰਾ ਤੇ ਫਿਰ ਸੂਤਰ ਆਣਾ।
ਆ ਪਾ ਇੱਕ
ਆਪਾਂ ਦੂਜਾ ਵੈਰ ਕੋਈ ਨਹੀਂ, ਲੰਮੀ ਕੋਣ ਵਾਲਾ ਹੁੰਦਾ ਆਪਣੇ ਕੋਲ ਸੱਤ ਸੁੱਤ ਦਾ ਹੈ ਪੰਮ। ਉਹਦੇ ਵਿੱਚ ਵੇਖ ਗੱਟੇ ਤੇ ਬੈਰ ਕੱਢਿਆ ਨਹੀਂ ਤੁਸੀਂ।
ਹੂੰ।
ਇਹ ਪੰਮਿਆ ਇੱਕ ਨਾਲ ਨਹੀਂ ਗੱਲ ਬਣਨੀ, ਦੋ ਦੋ ਲੱਗਣੇ ਨੇ, ਦੋ ਲੱਗਣੇ ਆ।
ਇਹ ਯਾਰ ਨਹੀਂ ਸੂਤਰ ਆਣਾ ਇਹਦੇ ਨਾਲ।
ਜਾ ਕੇ ਵੱਡਾ ਲੈ, ਸੱਤ ਨੰਬਰ ਲੱਭ ਜਾਵੇ, ਪੁਰਾਣਾ ਪੁਰਾਣਾ ਵੇਖ ਲੈ ਕੋਈ।
ਇੱਕ ਦਾ ਹਿੱਟ ਕਰ ਦਿੰਦੇ ਆਪਾਂ। ਹਾਂ, ਇੱਕ ਤਾਂ ਹੈ।
ਬੱਬੂ ਚੈਂਜਰ ਨੂੰ ਗਰੀਸ ਕਰਤਾ ਜੇ ਪਰਲੇ ਨੂੰ? ਸਿੰਧੂ ਨੂੰ ਪੁੱਛ ਗਾ।
ਇੱਧਰ ਹੈ ਤੀਹ ਬੱਤੀ ਚੌਵੀ ਸਤਾਈ ਚਾਬੀ ਪਾਣਾ ਕੱਢੋ, ਬੈਲਟ ਟਾਇਟ ਕਰਨੀ।
ਕਿਹੜੀ ਕਿੰਨੀ ਕੁ ਢਿੱਲੀ ਹੈ?
ਦਿੱਲੀ ਵਾਹ ਹੋਇਆ ਲੱਤ ਮਾਰ ਦੇਣਾ।
ਕਿੰਨੀ ਕੁ ਹੈ? ਹੂੰ ਹੁਣ ਉਹ ਇਹਦੇ ਅਗਲੇ ਪਾਸੇ ਚੀਜ਼ ਲੱਭੇ ਫਿਰ। ਇੱਕ ਮਿੰਟ, ਦੋ ਵੇਖ ਲਈ ਪਾ ਕੇ ਇੱਧਰ ਇੱਕ ਮਿੰਟ।
ਪੁਰਾਣਾ ਨਹੀਂ ਹੈ
ਕੰਮ ਤੈਨੂੰ ਕਰਾਣੇ ਆ, ਅਸੀਂ ਤੇਰੇ ਨਾਲ ਹੀ ਜਾਵਾਂਗੇ।
ਯਾਰ, ਮੈਂ ਕੱਲਾ ਬੰਦਾ, ਤੁਸੀਂ ਚਾਲੀ ਜਣੇ ਦੇ
ਕੱਲੇ ਹੁਣ ਤੇਰੇ ਭਰਾ ਨਾ ਆਵਣ ਤੇ ਸਾਡਾ ਕੀ ਕਸੂਰ ਹੈ?
ਭਰਾ ਹੁਣ ਕੰਮ ਲੱਗੇ ਖੜੇ ਨੇ, ਹੁਣ ਪੱਠੇ ਵੇਚਦੇ ਪਏ ਨੇ।
ਕੰਮ ਕਿਹੜਾ ਲੱਗੇ ਨੇ ਉਹ?
ਆ ਹੁਣ ਹੀ ਫੋਨ ਲਾਇਆ, ਉਹ ਆਂਦਾ ਮੈਂ ਫੋਨ ਕੱਟ।
ਕਿੰਨੇ ਦੇ ਨਾਵਾਂ ਦਾ ਐਵੇਂ ਆਂਦੇ ਹੋਣ ਤੇ ਫੋਨ ਕੱਟਦਾ ਉਹਦਾ ਵੇਖਣ ਲੱਗੇ ਯਾਰ।
ਨਹੀਂ ਨਹੀਂ, ਪਰ ਲੱਗੇ ਨੇ ਪੱਠੇ ਵੱਢਦੇ ਪਏ ਨੇ।
ਚਾਬੀ ਮੰਨਾ ਤੁਸੀਂ ਉਂਝ ਮਰੋੜ ਕੇ ਤੋੜ ਦੇਣੀ ਜੇ।
ਇਹ ਚਾਬੀ ਇਹਨੇ ਮਰੋੜੀ ਥੂਦੀ ਆਉਣ ਦੇ ਨੇ।
ਉਹ ਦੂਜੀ ਹੈ, ਨਿੱਕੀ ਨਹੀਂ ਆ ਹੈ।
ਇਹ ਵੀ ਮਰੋੜੀ ਪਈ ਹੈ। ਖੋਲ ਲਾ, ਖੋਲ ਲਾ। ਆ ਮੋਟਰਸਾਈਕਲ ਲੱਦੋ ਪਹਿਲਾਂ, ਇਧਰ ਆਓ ਮਾੜਾ ਜਿਹਾ ਕਰੀ। ਉਹ ਜਿਹੜੇ ਮਗਲਾ ਬਾਲਟੀ ਉਹ ਕਿੱਥੇ ਰੱਖੀ ਏ? ਉਹ ਇਹਦੇ ਰੱਖੋ ਬਾਲਟੀ। ਇਹਨੂੰ ਮਾਰਿਆ ਨਾ ਖਰੇ ਗਰੀਸ
ਕਿਹਨੇ ਮਾਰਿਆ ਇਹਨੂੰ? ਮਾਰਿਆ
ਮਾਰਾ ਨੇ, ਰਹਿਣ ਦੇ। ਇਹਨੇ ਬੱਬੂ ਨੇ ਮਾਰਿਆ।
ਅੱਲਾ ਬੱਬੂ ਆਏ ਤੀਹ ਬੱਤੀ ਦਾ।
ਕੀ ਗੱਲ ਹੈ?
ਹਾਂ, ਆਪਣੇ ਕੋ ਨਹੀਂ ਮਾਰਿਆ ਹੋਣਾ ਸੀ।
ਇਹ ਉੱਧਰ ਕਿਤੇ ਉੱਧਰ ਲਿਆਂਦਾ ਲਿਆ, ਫਿਰ ਉਧਰੋਂ ਲਿਆਂਦਾ, ਫੜਾ ਮੈਨੂੰ।
ਉਹਨੂੰ ਮੈਂ ਮਾਰ
ਉਹ ਟਾਇਰ ਜਿਹੜਾ ਹੈਗਾ ਵੱਡਾ, ਉਹ ਕਿੱਥੇ? ਨਿੱਕਾ ਨਿੱਕਾ ਟਾਇਰ ਕਿੱਥੇ?
ਰੱਖ ਲਈ ਚਾਬੀ ਇੱਕ।
ਉਹ ਲਿਆਓ ਰੇੜ ਕੇ ਇੱਥੇ।
ਇਹ ਉਧਰ ਲਿਆਂਦੀ ਪਿਆ।
ਉਹ ਤਾਂ ਲੈਣ ਗਿਆ ਸੀ ਤੂੰ।
ਤੈਨੂੰ ਫੜਾਈ ਏ, ਲਿਆਂਦੀ ਨਹੀਂ ਤੈਨੂੰ।
ਮੈਂ ਕੋਈ ਨਹੀਂ ਲੈ
ਆ ਫਿਰ ਲੈ ਜਾ।
ਹੱਡੀ ਭਰਾਵਾ ਇਧਰ ਕੱਢੀ।
ਇੱਕ ਲੈ ਤੇ ਗਿਆ ਜਿਹੜਾ ਹੁਣ ਦਿੱਤੀ ਨਹੀਂ।
ਚਾਬੀ
ਉਹ ਜਿਹੜਾ ਹਮਾਨ ਪੈਣ ਲਗਾ ਉਹ ਵੀ ਚੁੱਕ ਲਿਆ ਜਾ।
ਦੇ ਦੇ ਇੱਥੇ ਉਹਨਾਂ ਦੀ ਇੱਕ।
ਆ ਹੋਈ ਗਈ।
ਤੂੰ ਵੀ ਜਾ ਜਵਾਨਾ ਉਧਰ, ਹਮਾਨ ਹੁਣ ਪੈਣ ਕੋਈ ਲਿਆ ਚੁਕਵਾ ਕੇ। ਉਹ ਸਾਰਾ ਹਮਾਨ ਲਾਇਆ ਹੈ ਉਹ ਤੇ ਭਾਈ ਉਹ ਰੱਖਾਂ
ਕਿੱਥੇ ਪਾਈ ਦਿੱਤੀ ਹੈ ਫਿਰ ਮੈਂ ਲੈ ਚੁੰਦਾ ਲੈ।
ਮਾਲਾ। ਵਾਹਿਗੁਰੂ ਦੀ ਕਿਰਪਾ ਨਾਲ ਕਦੇ ਡਾਕਸ਼ਨ ਨਹੀਂ ਫਲ ਪਿਆ ਕਦੇ ਵੀ ਜ਼ਿੰਦਗੀ 'ਚ। ਇੱਧਰ ਲਿਆ ਪਿੱਛੇ।
ਗੱਟਾ ਲੈ, ਗੱਟਾ ਉੱਥੋਂ ਲੈ ਇੱਕ।
ਉਹ ਉਹ ਤੂੜੀ ਦੇ ਪਰਾਂ ਹੋਕਾ ਗੱਟਾ ਲੈ ਚੱਕ ਕੇ ਜਾਈ।
ਉਹ ਲਿਆ ਕਿਹੜਾ?
ਉਹ ਤੂੜੀ ਦੇ ਪਰਾਂ।
ਤੂੜੀ ਵਾਲਾ ਵੇ ਪਿਆਜ਼ ਲੈਂਦਾ ਪਿਆ।
ਇਹ ਤਾਂ ਇੱਥੋਂ ਵਾਸਤੇ ਇੱਕ ਹੋਰ ਲਿਆ ਹੋਵੇਗਾ ਅੰਦਰ ਬਥੇਰੇ ਪੈਣ ਇੱਥੇ।
ਹੋਰ ਕੋਈ ਨੀ ਗਾ। ਇੱਕ ਉਹ ਲਿਆਂਦਾ, ਦੋ ਲੈਂਦੇ, ਦੋ ਹੈਗੇ ਸੀ।
ਲਿਆਣੇ ਪੈਣਾ ਇੱਕ ਗੱਟਾ ਹੋਰ। ਉਹ ਕੱਢ ਤੇ ਪਿਛਲੇ ਪਾਸੇ ਰੱਖਣਾ। ਚਲ ਉਹ ਲੈ ਚਲ, ਸਰਵਿਸ ਕਰਨੀ ਪੈਣੀ ਹੈ। ਉਹਦੇ ਨਾਲ ਬਾਲਟੀ ਹੈਗੀ ਤੇਲ ਵਾਲੀ ਹੈ, ਮਗਲਾ ਲਾ ਕੇ ਇਹਦੇ ਤੇ ਲੈ ਜਾ।
ਉਹ ਮਸ਼ੀਨ 'ਚ ਰੱਖ ਦਿੱਤੀ ਏ।
ਉਹਦੇ ਚ ਇੱਕ ਟਾਪਾ ਜਗ੍ਹਾ ਹੌੜ ਹੋ ਗਈ ਹੁੰਦੇ, ਇਹਦੇ ਚ ਲਿਆਓ ਲਾ ਕੇ।
ਵੱਡੀ ਬਾਲਟੀ ਜਿਹੜੀ ਨਵਾਂ ਲਿਆਂਦਾ ਸੀ, ਉਹ ਮਸ਼ੀਨ 'ਚ ਰੱਖ।
ਆਹੋ, ਇਹਦੇ ਤੇ ਰੱਖ ਲਓ।
ਉਹ ਉਹਦੇ ਚੱਕਰੀ ਰੱਖ ਲੈਂਦੇ।
ਮੇਰੀ ਗੱਲ ਤਾਂ ਸੁਣ, ਉਹਦੇ ਸੌੜ ਬੜੀ ਹੈ। ਹੈਂ
ਉਹ ਟੈਂਕੀ 'ਚ ਰੱਖ ਦਿੱਤਾ ਉਹਦੇ।
ਕੀ
ਵੱਡਾ ਬਾਲਟੀ
ਟੈਂਕੀ ਚ ਰੱਖਤੀ, ਡੁੱਲਦੀ ਤਾਂ ਨਹੀਂ?
ਉੱਤੇ ਬਹਿ ਜਾ ਕੇ ਟਾਈਮ ਤੇ।
ਆ ਵੀ ਫੜਾ ਪੰਮਿਆ ਆਈ ਆ, ਉਹਦੇ ਵਿੱਚ ਰੱਖੇ ਟਗਲੇ ਟਰੈਂਕ ਦੇ।
ਇਹ ਰਵਿੰਦਰ ਆ ਰੱਸਾ ਆਪਣਾ
ਆ ਨਹੀਂ, ਇਹ ਨਹੀਂ ਆਪਣਾ, ਆਪਣਾ ਉਹਨਾਂ ਕੋਲ ਹੋਰ ਹੈ।
ਓਕੇ ਆਪਾਂ ਤੋਂ ਲਿਆ।
ਨਹੀਂ, ਉਹ ਉਹ ਨਹੀਂ ਗਿਆ।
ਆ ਰੱਖ ਦੇ, ਆ ਰੱਖ ਤੂੰ,
ਇੱਧਰ ਲਾਇਆ ਗੱਟਾ, ਇੱਧਰ ਲਾਇਆ ਗੱਟਾ।
ਆ ਰੱਖ ਦੇ ਲਾ। ਆ ਮਾਰ ਵੰਡਣਾ ਕਿ ਨਹੀਂ?
ਚੱਲ ਰੱਖੋ ਇਹਨੂੰ, ਰਕ ਵੰਡਣਾ ਨਹੀਂ ਇਹ ਐ ਮਸ਼ੀਨ ਸਰ, ਬਾਅਦ ਚ ਵੰਡਾਂਗੇ ਉੱਥੇ ਜਾ ਕੇ। ਇਹਨੂੰ ਕਹੋ ਮਸ਼ੀਨ ਤੇ ਰੱਖ ਦੇ।
ਮਾ ਚੇਤਾ ਚੇਤਾ ਬੋਲਣਾ
ਮੰਗਲਾ ਬਾਅਦ ਚ ਵੰਡਣਾ, ਵੰਡਣਾ ਥੋੜਾ ਸਰਵਿਸ ਕਰਨਾ। ਮਗਲੈਲ ਫਿਲਟਰ ਏ, ਇਹ ਅਗਲੇ ਟਰੈਂਕ 'ਚ ਨਹੀਂ ਪੈਂਦਾ। ਜਾਂ ਵੀ ਵੇਖ ਕੇ ਆਵੀਂ, ਇਹਨੂੰ ਨਹੀਂ ਪਤਾ ਲੱਗਣਾ ਕਿੱਥੇ ਪਾਣਾ।
ਰੱਖ ਹੀ ਆਵੇ।
ਆ ਮੋਟਰਸਾਈਕਲ ਰਖਾ।
ਨੰਬਰ ਵੱਡਾ ਲੈਣਾ ਉਹ ਬਦਲ ਕੇ ਵੇਖਣ ਕੇ ਨਾ ਆਪਾਂ ਇੱਥੋਂ ਰੱਖ।
ਜਰਮਨ ਕੋ ਨਹੀਂ, ਇੱਥੋਂ ਫਾੜ ਬੱਬੂ ਸੁਣਾ ਉੱਪਰ।
ਚਲੋ
ਚਲੋ ਚਲੋ,
ਪੈ ਜਾ ਓਏ, ਹਰ ਇੱਥੇ ਨੂੰ ਪੰਮੇ ਪੈ। ਇਹ ਮੋਟਰਸਾਈਕਲ ਹੌਲਾ ਹੀ ਬੜਾ, ਚੱਕ ਦੋ ਉਹਦਾ ਟਾਇਰ ਤੋਂ ਨਾ ਫੜੋ, ਟਾਇਰ ਖੁੱਲ ਜਾਣਾ।
ਟਾਇਰ ਨਾ ਫੜੋ ਬਈ।
ਚੱਕ ਦੋ, ਚੱਕ ਦੋ।
ਚੱਕ ਦਵਾਏ
ਯਕੀਨ ਹੀ ਨਹੀਂ ਯਾਰ ਇਹਨਾਂ ਕੋਲੋਂ। ਇੱਕ ਜਣਾ ਉੱਤੇ ਹੋ ਜਾਓ, ਉੱਤੇ ਜਾਓ ਇੱਕ ਜਣਾ। ਮੈਂ ਇੰਨੇ ਬੰਦੇ ਦੇ ਮੋਟਰਸਾਈਕਲ ਯਕੀਨ ਕਿਲੋ ਕਿਲੋ ਨੂੰ ਵਜਨ ਆਇਆ ਇਹਨਾਂ ਨੂੰ।
ਆ ਉਧਰ ਚੱਕਣ ਵਾਲਾ ਨਾ।
ਜਿੰਨਾ ਟਾਈਮ ਤੁਸੀਂ ਇੱਥੇ ਲਾਈ ਜਾਂਦੇ ਜੀ ਉਹਨਾਂ ਨੂੰ। ਚੱਕੋ,
ਅਹੀਂ ਰਾ ਇਧਰ ਨੱਪੀ ਹੜਾ ਕਿੱਲੀ ਅੜਾ।
ਸਟਾਰਟ ਕਰਨਾ ਪਹਿਲਾਂ ਮਸ਼ੀਨ, ਸਟਾਰਟ ਕਰੋ ਇੱਕ ਵਾਰੀ।
ਉਹ ਖੋਲਣੇ ਆ, ਬੰਨੇ ਦਾ ਬੰਨ ਆ ਦੇ ਦੋ।
ਕਰੋ ਕਰੋ।
ਪੰਮਾ ਆ ਇਕੜੀ ਬੰਨ ਲੈ।
ਹੋ
ਮੁਝੇ ਆ ਕੱਢ ਲੈ, ਚੱਕ ਲਈ ਇਹ।
ਹੋ ਕੀ ਚੀਜ਼ ਆ?
ਰਸਾ ਕਿੱਥੇ ਪਾਣਾ ਹੈ?
ਇੱਥੇ ਪਾ ਇਕੜੀ।
ਡੀਜ਼ਲ ਬੱਗੇ ਕਰਾਣੇ। ਕਰ ਸਟਾਰਟ ਇਹਨੂੰ, ਲਿਫਟ ਤੇ ਚੱਕੋ ਪਹਿਲਾਂ।
ਫੜ ਲੈ, ਫੜ ਕੇ ਰੱਖੀ ਉਹਨੂੰ।
ਕਾਰ ਸਟਾਰਟ ਤਾਂ ਮੈਂ
ਲਾਵੀਂ ਅਰਥ।
ਇਹ ਰੱਸਾ ਯਾਰ ਉੱਥੇ ਸਟਾਰਟ ਸ਼ੁਰੂ ਕਰਨੀ ਪਈ ਹੈਗਾ ਆਪਣੇ ਕੋਲ ਰੱਸਾ।
ਓਏ ਕਈ ਸੜਕ ਤੋਂ ਹੱਥ ਚੱਕ ਦੋ।
ਚੱਲ
ਚੱਲ
ਉਰਾ ਰੱਖ ਰਾ, ਬਾਹਰ ਨੂੰ ਖਿੱਚ ਕੇ ਰੱਖ।
ਖੜ, ਮੈਂ ਬਣਾ ਲੈਣਾ।
ਕੱਟਾ ਉਹਦਾ ਲਾਣਾ ਉਹਦਾ ਪੰਮੇ ਨੂੰ ਫੜਾ ਦੇ।
ਉਹ ਤਾਂ ਲਾ ਦੇ ਗੱਡਾ।
ਜਾ, ਤੈਨੂੰ ਕਿੰਨਾ ਕਰਨਾ ਹੈ?
ਅਜੇ ਖੜ, ਗੱਡਾ ਲਾ ਲੈਣ।
ਚਲਾ ਪੰਮਾ
ਚਲੋ ਚਲੋ,
ਆ ਮੋੜ ਥੱਲੇ ਜਾਣ ਤੋਂ ਕੱਟਾ ਕੱਟਾ ਥੱਲੇ
ਪਰਾਂ ਛੱਡੋ ਮੈਨੂੰ, ਮੈਨੂੰ ਉਧਰ ਚੱਕ ਦੇ।
ਇਹਦੇ ਜਿੱਥੇ ਕਿੱਲ ਪੈਣਾ ਉੱਥੇ ਕਰ ਲੈ ਇਹਨੂੰ। ਕਿੱਲ ਲਿਆ ਇਹਦਾ ਕਿੱਥੇ ਗਾ?
ਬੰਨ ਆਇਆ ਕਿ ਮੈਂ ਆਵਾਂ।
ਥੱਲੇ ਕਰ ਦੇ। ਚੱਲ ਬਸ।
ਬੰਨ
ਆ ਬੰਨ ਹੈ।
ਅੱਜ ਆਪਣਾ ਟਾਇਰ ਥੋੜਾ ਜਿਹਾ ਕਮਜ਼ੋਰ ਆ, ਵਾਹਿਗੁਰੂ ਕਿਰਪਾ ਕਰਨਾ ਆਪਣੀ ਮਸ਼ੀਨ ਉੱਥੇ ਪਹੁੰਚਦੀ ਹੋ ਜਾ, ਫਿਰ ਆਪਾਂ ਇਹਦਾ ਉੱਥੇ ਕਰਦੇ ਆ ਜੀ ਕੋਈ ਹੱਲ।
ਬੰਦ ਕਰ ਦੇ ਮਸ਼ੀਨ।
ਨਾੜ ਕਾਸਤੇ ਹੀ ਆਈ ਕਰਕੇ ਵੇਖਾ ਜੇ, ਆਈ ਕਰੀ ਇਹਨੂੰ ਚੈੱਕ ਕਰ। ਹਾਂ
ਹੁਣ ਕੀਤੀਆਂ ਟਾਇਟ ਆ ਉਹ ਪਹਿਲਾਂ ਠੀਕ ਸੀ ਤੇ ਚੱਲਣਗੇ, ਢਿੱਲੀਆਂ ਹੋ ਜਾਣੀਆਂ ਨੇ।
ਹੂੰ ਢਿੱਲੀਆਂ ਤਾਂ ਹੋ ਹੀ ਜਾਣੀਆਂ ਨੇ। ਔਰ ਫਿਰ
ਇੱਥੇ ਠੀਕ ਹੈ।
ਉਹਨੂੰ ਨਾਲ ਨੂੰ ਲੱਗੇ ਹੁੰਦੇ ਬਾਹਰ।
ਇਹਨੂੰ ਮੇਰੇ ਗੱਲ ਥੋੜਾ ਜ਼ਿਆਦਾ ਵਧਾ ਲਈ ਆਈ ਕਿ ਇਹਨਾਂ ਰਹਿਣ ਦੀ ਹੈ।
ਠੀਕ ਹੈ, ਵੇਖ ਲੈ ਕਹੋ ਹਾਫ ਦਾ ਮੋਹ ਮਸ਼ੀਨ ਦਾ ਹਾਫ ਲਾ ਲੈ, ਇਹ ਨਾ ਇਹ ਫਿਰ ਰਹਿਣ ਦੇ ਨੂੰ ਲੋੜ ਹੀ ਨਹੀਂ ਹੈ।
ਇਹ ਤਾਂ ਬੜੀ ਪੈਂਦੀ ਹੈ। ਫਿਰ ਰੇਸ ਚੱਲੇ ਦੀ ਉਹ ਸਲੋ ਲੱਗੀ ਜਾਂਦੀ ਮੜੀ ਜੀ,
ਇੰਦਾ ਹੀ ਨਾ ਵਧਾਓ ਇਹ ਉਹ ਨਹੀਂ।
ਉਹ ਸਲੋ ਲੱਗੀ ਜਾਂਦੀ, ਵਧਾ ਦੇ ਮੜਾ ਜਾਂ।
ਲਾ ਦਿੰਦੇ
ਆਹੋ ਜੀ, ਸਲੋ ਰੇਸ ਚ ਲੱਗੀ ਜਾਂਦੀ, ਨਹੀਂ ਤਾਂ ਰੇਸ ਚ ਨਹੀਂ ਤਾਂ ਰੇਸ ਚ ਜਾਵੇਗੀ।
ਤੂੰ ਲਿਆ ਫਿਰ ਛੱਤੀ ਚਾਲੀ ਗੱਡੀ।
ਓਏ ਬਿੱਟੂ, ਅੱਜ ਸਭ ਤਾਂ ਛੱਡ ਜਾਣਗੇ ਡੇਰੇ।
ਹੋ ਕਿਵੇਂ?
ਅੱਜ ਸਭ ਤਾਂ ਛੱਡ ਜਾਣਗੇ ਡੇਰੇ।
ਕਰ ਲੈ ਸ਼ਾਮੀ ਕਰੀ ਤੂੰ।
ਅੱਛਾ, ਤੈਨੂੰ ਬੜਾ ਆਸਾ, ਮੁੱਛਾਂ ਵੀ ਕਿਵੇਂ ਸੜ ਗਏ। ਬੀੜੀਆਂ ਪੀਤੇ ਕੀ ਕੀਤਾ ਜੀ?
ਉਰੇ ਲਿਆ ਕਰੇ।
ਹੈਂ, ਉਹ ਖਾਈ ਪਾਸੇ ਹੱਥ ਕਰ। ਨੇ ਬੀੜੀ ਪੀਤੀ ਕੀ ਕੀਤਾ ਜੀ?
ਕੁਛ ਨਹੀਂ।
ਇਹ ਜੀ ਕਮੈਂਟ ਕਰਕੇ ਜ਼ਰੂਰ ਦੱਸਿਆ ਇਹ ਬੰਦੇ ਨੇ ਬੀੜੀ ਪੀਤੀ ਕਿ ਕਿਵੇਂ ਕਿਵੇਂ ਮੁੱਛਾਂ ਹਟ ਗਈਆਂ ਨੇ ਇਹਦੀਆਂ, ਕਿਵੇਂ ਛੜੀਆਂ ਨੇ?
ਇੱਧਰ ਵੇਖ ਮੇਰੇ ਮਨੇ।
ਹੈਂ
ਪਤਾ ਨਹੀਂ।
ਬੀੜੀ ਪੀਤੀ ਮੇਰੇ ਕੋਲ। ਇਹ ਭਰਾਵਾ ਉਦੋਂ ਬਣਾ ਦੇ ਰੋਟੀਆਂ ਐ, ਇਹਨੇ ਲੈ ਲਈ ਬੀੜੀ ਉਹਦੇ ਕੋਲੋਂ, ਇਹਦੇ ਜੱਸੀ ਕੋਲੋਂ।
ਹਾਂ ਹਾਂ ਅੱਛਾ,
ਉਹ ਪਾਲੀ ਸੀ, ਮੈਂ ਇਹਨੂੰ ਆਖੀ ਗਿਆ ਮੁੱਛਾਂ ਹਟ ਗਈ ਬੀੜੀ ਬੀੜੀ ਲਾ ਲਈ ਓਏ। ਪਰ ਇਹ ਕਹਿੰਦਾ ਨਾ ਮੁੱਛਾਂ ਡਾਈ ਕੀਤੀਆਂ ਜਿਹੜੇ ਬੱਕੀਆਂ ਮੈਂ ਆ ਹਟ ਗਈਆਂ ਨੇ।
ਉਹਨਾਂ ਕਹਾ ਬੀੜੀਆਂ ਪੀਵੇਂਗਾ? ਐਵੇਂ ਕਾਲੇ ਬੀੜੀਆਂ ਪੀਵੇਂਗਾ ਗਾ?
ਕਾਲੀ ਐਵੇਂ ਖਾਲੀ।
ਉਹ ਖਾਈ ਮੂੰਹ ਨੇੜੇ ਕਰੀ ਮਾੜਾ ਜਿਹਾ। ਬੀੜੀਆਂ ਪੀ ਪੀ ਕੇ ਮੁੱਛਾਂ ਵੀ ਕਿਵੇਂ ਕਰ ਲੀਆਂ। ਤੂੰ ਹੀ ਪੀਤੀਆਂ ਹੀ ਆਈ।
ਨਾ ਮੈਂ ਨਹੀਂ
ਉਹ ਨਾਲ ਉਹ ਹਾਲਤ ਕਿਵੇਂ ਬਣਾਈ ਫਿਰਦੇ ਜਿਵੇਂ ਕਦੇ ਨਾਤੇ ਨਹੀਂ ਹੁੰਦੇ।
ਐਵੇਂ ਹੁੰਦਾ।
ਆਪਣਾ ਕੰਮ ਰੱਸੇ ਵਾਲਾ ਹੀ ਇੱਕ ਤੇ ਆਪਣੇ ਕੋਲ ਰਹਿਣ ਦੇਣਾ, ਫਿਰ ਦੇ ਦਾਂਗੇ। ਇੱਥੇ ਰੱਖ ਅਗਲੇ ਪਾਸੇ, ਉਹ ਤੋਂ ਇਹਨੂੰ ਪਿਆਰ ਨਾਲ ਦਿਖ ਰਹੀ।
ਰਸਤਾ ਕੋ ਹੈਗਾ ਆਪਣੇ ਕੋਲ।
ਸਾਹ ਕੋਈ ਨਹੀਂ।
ਇਹ ਐ ਪੋਲੇ ਜਿਹਾ ਰੱਖਿਆ ਜਿਵੇਂ ਰਾਹ ਡਿੱਗਦਾ ਪਵੇ ਸੌਖਾ ਕਿਤੇ ਨੇੜੇ ਹੀ।
ਆਵਾ ਓ ਵੇਖ ਕੱਪੜੇ ਕੀ।
ਆ ਕਰਾ ਰੱਸਾ ਕਿੱਥੇ ਰੱਖਣਾ ਯਾਰ, ਇਹਨੂੰ ਰਖਾ ਆਹ ਅਗਲੇ ਪਾਸੇ ਵਿੱਚ ਰਖਾ, ਥ੍ਰੈਸ਼ਰ ਦੇ ਵਿੱਚ ਫਸਾ ਦੇ ਪਰਲੇ ਪਾਸੇ।
ਬਸ ਇਹ ਨਹੀਂ
ਬਸ ਪੰਮਿਆ ਇੰਨਾ ਕਹਿਣ ਦੀ ਲੋੜ ਨਹੀਂ, ਥੱਲੇ ਪਾਸੇ ਬੰਨ ਪਾਓ, ਇਹ ਡਿੱਗਦਾ ਥੋੜਾ ਪਿਆ ਇੱਥੋਂ
ਚਲੋ ਐਂ ਕਰੋ, ਰੋ- ਅੱਛਾ ਨਾਲ ਉਹ ਰੋਟੀ ਜਿਹੜੀ ਦੋ
ਲੈਣੀਆਂ ਤੇ ਲੈ ਲਓ।
ਉਹ ਹੁਣ ਬੇੜੀ ਚਲੋ ਰਾਹ ਜਾਏ ਬੇਟਾ ਤਰੀ ਬਣੇ ਟੁੱਲਦਾ ਮੇਰਾ। ਹਾਂ।
ਡੀਜ਼ਲ।
ਦੋ ਬਸ।
ਓਏ ਦੋਵੇਂ ਬੜੇ
ਆ ਪਿੱਛੇ ਬੰਨ ਦੋ ਆ ਜਿਹੜਾ
ਲੋਹੇ ਬੜੇ ਆ, ਸੜਕਾਂ ਸੁੜਕਾਂ ਖਰਾਬ ਹੁੰਦੇ ਆ, ਲੋਹੇ ਕਿਵੇਂ ਆਉਂਦੇ ਸੀ ਅੱਗੇ?
ਪਰ ਮੈਂ ਇੰਨੇ ਬੁਲਾਵੇ ਨਾ ਪਾ, ਬਸ ਦੋ ਘੰਟਾ ਬੜੀਆਂ ਨੇ, ਬਸ ਕਰ।
ਕਿਵੇਂ ਵਸਾ?
ਤੈਨੂੰ ਅਗਾ ਜਾਣ ਦੀ ਕਿੰਨੀ ਕੁ ਖੁਸ਼ੀ ਹੈ ਐਮਪੀ ਚ?
ਓਏ ਐਂ ਕਰੋ ਅੱਧੇ ਨਾਲ।
ਦੁੱਕੀ ਜਿੰਨੀ ਨਹੀਂ, ਦੁੱਕੀ ਜਿੰਨੀ ਨਹੀਂ ਉਂਝੇ ਹੀ।
ਕਿਵੇਂ ਕਿਆ ਗੱਲੋਂ ਫਿਰ ਤੇਰਾ ਤੇ ਇੱਥੇ ਬੈਠੇ ਰਹੀਏ, ਇੱਥੇ ਬੈਠੇ ਰਹੀਏ ਹੋਰ ਫਿਰ ਨਾਲੇ ਨਾ ਇਹ ਬੰਦਾ ਕਹਿੰਦਾ ਸੀ ਮੈਨੂੰ ਦੁੱਕੀ ਦੀ ਵੀ ਖੁਸ਼ੀ ਨਹੀਂ ਹੈਗਾ ਜਾਣ ਦੀ, ਇਹ ਫਿਰ ਇਹ ਤੇ ਮਤਲਬ ਫਿਰ ਇੱਥੇ ਬੈਠ ਰਹੀਏ, ਉਹ ਉਹੀ ਕੰਮ ਹੈ ਹਨਾ।
ਹਾਂ, ਨਹੀਂ, ਇੱਥੇ ਬੈਠ ਰਹੀ ਹੈ। ਨਹੀਂ ਚੱਲਣਾ ਛੱਡ ਦੇਵਾਂਗੇ, ਚੱਲਾਂਗੇ।
ਹੋਰ ਅੱਛਾ ਵੀ ਜਾਣੀ ਕਿ ਖੁਸ਼ ਹੈ ਵੀ ਚੱਲੀਏ ਹਨਾ। ਕਿਵੇਂ ਤੇਰੇ ਜਿੰਨਾ ਤੇ ਨਹੀਂ ਅੱਛਾ ਜਿੰਨਾ ਤੂੰ ਹੱਸਿਆ।
ਮੈਂ ਟੋਪੀ ਦੇਣੀ ਕਿ ਨਹੀਂ, ਤੇਰਾ ਦਾ ਕੀ ਹੈ?
ਹੈਂ, ਹੁਣ ਕਿਹੜਾ ਦੇਵੇ ਹਲੇ?
ਮੈਂ
ਬੜੀ ਇਤਨੇ
ਕੜਕੀ ਇੰਨਾ ਤਾਂ ਬੰਦਾ ਲੋੜ ਹੀ ਨਹੀਂ।
ਬੰਦੇ ਹਰ ਆਈਟਮਾਂ ਹੀ ਨੇ ਜਿੰਨੇ ਵੀ ਗਏ।
ਚਲ ਇਧਰ ਆ, ਤੈਨੂੰ ਐਟਮਾਂ ਤਾਂ ਆਪਾਂ ਤੈਨੂੰ ਦੂਸਰੇ।
ਉਹ ਲੱਗੀ ਆੜ ਲਗਾ।
ਸਾਨੂੰ ਪਤਾ ਹੈ ਮੋਟਰਸਾਈਕਲ।